ਸਤਿ ਸ਼੍ਰੀ ਅਕਾਲ ਸਾਰੇ ਜਣਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਆਹ ਦੇਖ ਲਓ, ਅੱਜ ਫੇਰ ਅਨਾਇਤ ਜੀ ਪੰਜ ਵਜੇ ਉੱਠ ਗਏ ਆ। ਖੇਡਦੀ ਆ ਪਈ ਬਸ ਪੰਜ ਵਜੇ ਦੀ। ਸਟਾਈਲੋ ਆ ਮੇਰੀ ਸਟਾਈਲੋ। ਆ ਕੀ ਕਰਦਾ ਹੁੰਨਾ ਇਹ? ਹੈਂ, ਉੱਪਰ ਕਰ। ਕੀ ਕਰਦਾ ਹੁੰਨਾ ਤੂੰ ਇਹ? ਕਿ ਗੁੱਡ ਮਾਰਨਿੰਗ ਸਾਰਿਆਂ ਨੂੰ, ਤੁਸੀਂ ਸਾਰੇ ਜਣੇ ਠੀਕ ਹੋ ਗਏ? ਪੁੱਛ, ਤੁਸੀਂ ਸਾਰੇ ਜਣੇ ਠੀਕ ਹੈਗੇ? ਹਾਂ, ਦੱਸ ਦੋ ਭਾਈ ਅਨਾਇਤ ਨੂੰ, ਸਾਰੇ ਠੀਕ ਹੋ? ਅਨਾਇਤ, ਤੂੰ ਇੰਨੀ ਜਲਦੀ ਕਾਹਤੋਂ ਉੱਠਦਾ ਹੁੰਨਾ ਏ? ਤੈਨੂੰ ਨੀਂਦ ਨਹੀਂ ਹੈਗੀ ਉਹ ਪੁੱਤ? ਖੁਸ਼ ਤਬੀਤ ਹੈ ਮੇਰਾ ਇਹ, ਖੁਸ਼ ਤਬੀਤ। ਨੋ, ਹੱਥ ਕੱਢੋ ਬਾਹਰ ਮੂੰਹ ਚੋਂ। Good girl. ਨਹੀਂ, ਤੂੰ ਇੰਨੀ ਜਲਦੀ ਉੱਠ ਕੇ ਕਰਨਾ ਕੀ ਹੁੰਦਾ ਹੈ ਅਨਾਇਤ? ਕੋਈ ਕੰਮ ਹੁੰਦਾ ਤੈਨੂੰ? ਕੰਮ ਹੁੰਦਾ ਹੈ ਕੋਈ ਤੈਨੂੰ? ਟਾਈਮ ਛੇ ਵੱਜਣੇ ਵਾਲੇ ਆ ਤੇ ਆਪਾਂ ਲਾਉਣ ਲੱਗੇ ਸੀ ਝਾੜੂ। ਅਨਾਇਤ ਕਦੋਂ ਦੀ ਉੱਠੀ ਆ ਤੇ ਜਲਦੀ ਠਾਲ ਲੈਂਦੀ ਆ ਉਹ ਜਦੀ ਸਾਰਿਆਂ ਨੂੰ। ਤੇ ਆਪਾਂ ਹੁਣ ਝਾੜੂ ਲਾਉਂਦੇ ਆ, ਫੇਰ ਦੇਖਦੇ ਆ ਕੀ ਕਰਨੇ ਆ। ਹੂੰ, ਪਾ ਲਓ ਮੂੰਹ ਚ ਪੁੱਤ, ਨਵੀਆਂ ਚੀਜ਼ਾਂ ਮਿਲਦੀਆਂ, ਉਹ ਮੂੰਹ ਚ ਪਾ ਲਿਆ ਕਰੋ ਬਸ। ਪੁਰਾਣੀਆਂ ਨਾਲ ਖੇਡੋ ਨਾ, ਫਿਰ ਨਵੀਆਂ ਚੱਕ ਲਓ। ਪੈਂਦੀ ਨੀ ਮੂੰਹ ਚ ਹੈਂ। ਹੁਣ ਨਹੀਂ, ਹੁਣ ਤਾਂ ਬਸ ਉਹ 'ਚ ਮਸਤ ਹੋ ਰਹੀ ਹੈ। ਖਾ ਲਾ, ਖਾ ਲਾ, ਖਾ ਲਾ, ਖਾ ਲਾ। ਕੀ ਕਰ ਰਹੀ ਹੈ ਤੂੰ ਇਹ? ਮਾਰ ਮਾਰ, ਆਕੜ ਗਈ, ਆਕੜ ਗਈ।
ਆਏ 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 ਆਏ।
ਓ ਅਨਾਇਤ,
ਥੁੱਕਲ ਹੈ।
ਪੱਟ ਦੇ, ਪੱਟ ਦੇ।
ਨਾਇਤ ਨਹੀਂ, ਥੁੱਕਲ ਹੈ।
ਥੋ ਨਹੀਂ ਕਿ ਮੈਂ ਅਨਾਇਤ ਕੌਰ ਹੈ, ਅਨਾਇਤ ਕੌਰ ਝਿੰਜਰ ਹੈ ਮੈਂ, ਐਂ ਕਹਦੇ। ਲੈ ਲੈ, ਬੈਠਣਾ ਥੋੜੀ ਹੈ, ਖੜੀ ਕਰ ਲੋ ਇਹਨੂੰ। ਬੈਠ ਕੇ ਰਾਜੀ ਨਹੀਂ। ਮੈਂ ਨਹੀਂ ਚੱਕਦੀ, ਪਾਪਾ ਨਾਲ ਹੀ ਖੇਡ ਹੁਣ ਤੂੰ। ਹੂੰ।
ਗੰਜੂ ਜਿਹਾ ਇਹ।
ਬਾਹੁਬਲੀ।
ਕਹ ਪਾਪਾ ਮੈਨੂੰ ਡੇਗ ਨਾ ਦੇਈਂ ਕਿਤੇ, ਡਿੱਗ ਜੂਗਾ ਮੈਂ। ਲੈ ਲੈ।
ਐਂ ਕਿਵੇਂ ਡਿੱਗ ਜੂ?
ਹੂੰ, ਜਦੋਂ ਡਿੱਗ ਗਿਆ ਕਿ ਫੇਰ
ਐਨਾ ਟਾਈਮ, ਕਿੰਨਾ ਟਾਈਮ ਚੱਕ ਕੇ ਰੱਖ ਲਿਆ।
ਇੱਕ ਆ ਫੂਕਾ ਹੀ ਪਤਾ ਨਹੀਂ ਕਿੱਥੋਂ ਸਿੱਖ ਗਈ ਐ ਇਹ।
ਚੱਲ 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 ਚੱਲ।
ਆ ਜਾਓ ਆ ਜਾਓ, ਤੁਰ ਆਓ। ਤੂੰ ਬੜੀ ਛੇਤੀ ਛੇਤੀ ਪੈਰ ਚੱਕਣ ਲੱਗ ਗਿਆ ਓਏ। ਆਜੋ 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 ਆਜੋ। ਤੁਰਦਾ ਇਹਨੂੰ ਚੱਕ ਲਾ, ਚੱਕ ਲਾ ਜਾਂ ਗਲਾਸ ਚੱਕ ਲਾ। ਲੱਸੀ ਚੱਕੂਗਾ ਨਾ ਇਹ ਤਾਂ। ਉਹ ਦੇਖ,
ਲੱਛੀ ਪੀ ਲੈ, ਲੱਛੀ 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 ਲੱਛੀ।
ਪੀ ਲੋ ਪੀ ਲੋ ਪੀ ਲੋ।
ਓਏ ਓਏ ਓਏ।
ਆਹ ਦੇਖ ਲੋ, ਗੁਰਦੀਪ ਅੱਜ ਬੰਨਣ ਲੱਗਿਆ, ਇਹਨੂੰ ਦੇਖਦੇ ਆਂ ਵੀ ਸਿਰੇ ਚੜਦਾ ਕਿ ਨਹੀਂ। ਕੀ ਖੋ ਗਿਆ ਗੁਰਦੀਪ?
ਦਿਮਾਗ ਬਹੁਤ ਆ ਮੇਰਾ। ਕਲਾਸ ਗਿਆ ਕਿੱਥੇ?
ਕੀ ਕਹਿੰਦਾ ਤਾ ਇਹ? ਦਿਮਾਗ ਬਹੁਤ ਹੈ। ਜੇ ਦਿਮਾਗ ਹੈ ਤਾਂ ਫਿਰ ਪਲਾਸ ਕਿੱਥੇ ਖੋਤਾ ਤੁਸੀਂ? ਤੁਸੀਂ ਉਹਦਾ ਲਈ ਫਿਰਦੇ ਤੇ। ਹੂੰ, ਇੱਧਰ ਦੇਖ ਲਓ ਭੋਲੂ, ਸੋਹਣਾ ਜਿਹਾ ਮੇਰਾ ਇਕੱਲਾ ਹੀ ਖੇਡਦਾ ਪਿਆ। ਕੀ ਹੈ, ਕੀ ਦਿਖਦਾ? ਤੇਰੀ ਗੱਡੀ ਖੜੀ ਹੈ? ਹੈਂ, ਗੱਡੀ ਖੜੀ ਸੀ ਤੇਰੀ?
ਇਹਦੀ ਗੱਡੀ ਤੇ ਵੀ ਉਹ ਲਾਉਣਾ
ਕੀ ਲਾਉਣਾ?
ਕੱਪੜਾ ਸਾਰਾ ਲੁਕੋ ਕੇ ਰੱਖਣੀ।
ਕਿਉਂ, ਇਹਦੀ ਗੱਡੀ ਤੇ ਤਾਂ ਛੱਤ ਪੈਂਦੀ ਆ ਉੱਪਰੋਂ, ਹਨਾ ਬਈ? ਕਹ ਤਾਊ ਮੇਰੀ ਗੱਡੀ ਤੇ ਤਾਂ ਛੱਤ ਪੈਂਦੀ ਐ।
ਮੈਂ ਕਿਹਾ ਉਹ।
ਕਿਸੀ ਕਰ ਆ।
ਚੱਲ ਪਰਾਂ ਕਹਿੰਦੀ।
ਏ ਮੰਮੀ ਮੰਮੀ
ਹਾਂ, ਪਾਪਾ ਨੂੰ ਪਰਾਂ ਮਾਰਿਆ। ਫੇਰ ਕਰੇ, ਫੇਰ ਕਰਿਓ, ਕੋਲ ਨੂੰ ਕਰੋ ਆਪਣੇ।
ਮੰਮੀ। ਇੱਧਰ ਆ, ਇੱਧਰ। ਕਿਸੀ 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 ਕਿਸੀ
ਕਰਨੀ ਨਹੀਂ ਹੁਣ, ਮੂਡ ਨਹੀਂ। ਦੇਖ ਦੇਖ ਦੇਖ,
ਓ ਓ ਕਿਸੀ ਕਿਸੀ ਹਮ ਹਮ ਹਮ।
ਕਰ ਦੇ ਤੂੰ ਵੀ ਕਰੇ ਨਾ ਇਹ ਤਾਂ ਕਰ ਕਰ ਦੇ, ਕਰ ਦੇ ਇੱਕ।
ਇੱਧਰ ਮੂੰਹ ਕਰ, ਇੱਧਰ ਇੱਧਰ
ਜਿੰਨਾ ਮਰਜ਼ੀ ਕਰਾ ਲਈ, ਹੁਣ ਨਹੀਂ ਕਰਦੀ।
ਹਮ।
ਆ ਦੇਖ ਲਓ ਨਵੇਂ ਕੰਮ, ਗੂਠਾ ਪੈ ਗਿਆ ਮੂੰਹ 'ਚ। ਤਾਂ ਹੀ ਮੈਂ ਕਿਹਾ ਚੁੱਪ ਕਰਕੇ ਕਾਹਤੋਂ ਪਈ ਐ, ਗੂਠਾ ਚੁੰਗਦੀ ਐ ਪਈ। ਨਾ ਪੁੱਤ, ਤੂੰ ਗੂਠਾ ਚੁੰਗਣਾ ਹੈ ਹੁਣ? ਤੂੰ ਗੂਠਾ ਚੁੰਗਿਆ ਕਰੇਗਾ? ਉਹ ਪਾਪਾ ਦੇਖਦੇ ਆ, ਪਾਪਾ ਦੇਖਦੇ ਆ ਤੈਨੂੰ, ਮਾਰਨਗੇ, ਮਾਰੂਗੇ ਪਾਪਾ। ਨਾ ਪੁੱਤ, ਕੱਢ ਦੇ, ਕੱਢ ਦੇ। ਨੋ, ਵੱਡੀ ਚਲਾਕ ਬਣਦੀ ਐ।
ਇੰਨਾ ਭੋਲਾ ਹੈਗਾ ਏ। ਲਓ ਜੀ, ਅੱਜ ਬਣਾਉਂਗੇ ਆਪਾਂ ਭਿੰਡੀਆਂ। ਅਨਾਇਤ ਤੇ ਅਨਾਇਤ ਦੇ ਪਾਪਾ ਸੌਣ ਲੱਗੇ ਸੀ, ਮੈਂ ਕਹਿੰਦੀ ਮੈਂ ਭਿੰਡੀਆਂ ਕੱਟ। ਲਓ ਜੀ, ਭਿੰਡੀਆਂ ਤੇ ਪਿਆਜ਼ ਆਪਾਂ ਕੱਟ ਲਏ ਸੀ, ਅੱਜ ਬਣਾਵਾਂਗੇ ਆਪਾਂ। ਤੇ ਤਰਬੂਜ ਲੈ ਕੇ ਆਏ ਸੀ ਗੁਰਦੀਪ, ਉਹ ਵੀ ਕੱਟਿਆ ਥੋੜਾ ਜਿਹਾ, ਅਨਾਇਤ ਨੂੰ ਖਵਾਇਆ ਸੀ। ਤੇ ਮੈਨੂੰ ਕਹਿੰਦੇ ਤੂੰ ਬਾਹਰ ਜਾ, ਅਸੀਂ ਤਾਂ ਸੌਂਦੇ ਆ। ਦੇਖਦੀ ਆ ਵੀ ਸੁੱਤੇ ਆ ਕਿ ਨਹੀਂ। ਤੁਸੀਂ ਤਾਂ ਮੈਨੂੰ ਬਾਹਰ ਕੱਢਿਆ ਸੀ ਰੂਮ ਚੋਂ ਵੀ ਜਾਓ, ਅਸੀਂ ਸੌਂਦੇ ਆ।
ਅਨਾਇਤ ਨੇ ਠਾਇਆ ਮੈਨੂੰ, ਮੈਂ ਸੌਂ ਗਿਆ ਸੀ, ਇਹਨੇ ਮੇਰੇ ਲੱਤਾਂ ਮਾਰੀਆਂ ਨਾਲੇ ਗਾਹ ਪਾਈ ਗਈ।
ਕੀ ਕਰ ਰਿਹਾ ਸੀ ਤੂੰ? ਸੌਣ ਨਹੀਂ ਦਿੱਤਾ ਕਿ ਪਾਪਾ ਨੇ ਨਹੀਂ ਸੌਣ ਦਿੱਤਾ ਤੈਨੂੰ? ਦੱਸ ਮੈਨੂੰ। ਉਹ ਦੇ ਉਹ ਮੂੰਹ ਬਣਾਉਂਦੀ, ਕਹਿੰਦੀ ਪਾਪਾ ਨੇ ਨਹੀਂ ਸੌਣ ਦਿੱਤਾ ਮੈਨੂੰ, ਹਨਾ?
ਲਓ ਜੀ, ਅਨਾਇਤ ਦੇ ਕੱਟੇ ਜਾ ਰਹੇ ਨਹੁੰ, ਦੇਖੋ ਹੁਣ ਕਿੰਨੇ ਪਖੰਡ ਕਰਦੀ ਹੈ, ਕਿਵੇਂ ਇਹਦੇ ਨਹੁੰ ਕੱਟਣੇ ਪੈਂਦੇ ਆ। ਆ ਦੇਖ, ਆਓ ਹੋ ਹੋ, ਐਂ ਇਹਦੇ ਮੂਹਰੇ ਪਖੰਡ ਕਰਨੇ ਪੈਂਦੇ ਆ, ਫੇਰ ਕਿਤੇ ਨਹੁੰ ਕਟਾਉਂਦੀ ਹੈ।
ਹੁਣ ਇਹਨੂੰ ਪਤਾ ਕੀ ਹੈ, ਮੈਂ ਉਹ ਚੱਕਣਾ ਖੇਡਾਂ ਆਪ, ਤਾਂ ਇਦਾਂ ਕਰਦੀ ਹੈ ਇਹ। ਇਹ ਤਾਂ ਕਟਾਉਂਦੀ ਐ ਨਹੀਂ ਪਤਾ ਦੋ ਆ ਕਟਾ ਕੇ ਦੂਏ ਹੱਥ ਦੇ ਕਟਾਵੇ ਨਾ।
ਨਾ ਟਿੱਗੀ ਬੈਠੀ ਹੈ।
ਹਜੇ ਤਾਂ ਠੀਕ ਹੀ ਹੈ।
ਗੋਗਲੋ ਜੀ।
ਕੀ ਕਹਿੰਦੇ ਆ ਪਾਪਾ?
ਦੁੱਖ ਲੱਗਦਾ ਹੈ ਨਾ ਇਹ ਤਾਂ।
ਤਾਂ ਕੱਢਣ ਲੱਗੀ ਆ, ਮਾਰਦੀ ਆ ਸਵੇਰੇ ਉੱਠਦੀ ਸਾਰ, ਮੇਰਾ ਨੱਕ ਖਿੱਚੀ ਜਾਊਗੀ। ਬਹੁਤ ਮਾਰਦੀ ਆ ਨੇਲ। ਇੱਕ ਬਾਦੇ ਬੜੀ ਛੇਤੀ ਆ, ਹਜੇ ਥੋੜੇ ਦਿਨ ਹੋਏ ਸੀ ਕੱਟਿਆਂ ਨੂੰ।
ਬੱਚਿਆਂ ਦਾ ਫਿਰ ਐਂ ਵੱਧਦੇ ਹੁੰਦੇ। ਮੇਰੇ ਵਾਂਗੂ ਖਾਣ ਨਾ ਲੱਗ ਜੇ।
ਨਹੀਂ ਕਿ ਪਾਪਾ ਕਟਾਈ ਹੋਇਆ ਕਰੂ ਫਿਰ ਅਨਾਇਤ ਦੀ, ਹਨਾ? ਪਤਾ ਵੀ ਤੇਰੀ ਵੀਡੀਓ ਬਣਦੀ ਹੈ।
ਅਨਾਇਤ ਇੰਨੀ ਸ਼ਾਂਤ ਹੋ ਕੇ ਕਿਵੇਂ ਕਟਾ ਰਹੀ ਅੱਜ? ਲੈ ਜਮੀ ਸਾਊ ਬਣ ਰਹੀ ਹੈ ਅਜੇ ਨੂੰ ਪਤਾ ਮੇਰੀ ਵੀਡੀਓ ਬਣ ਰਹੀ ਹੈ ਵੀ ਸਾਰੇ ਮੈਨੂੰ ਦੇਖਣਗੇ, ਮੈਂ ਸਾਊ ਬਣ ਜਾ। ਬਹੁਤ ਹੁਸ਼ਿਆਰ ਹੈ ਕੁੜੀ ਇਹ, ਦੇ ਬਹੁਤ ਹੁਸ਼ਿਆਰ ਹੈ ਇਹ। ਇਹਨੂੰ ਪਤਾ ਮੇਰੀ ਵੀਡੀਓ ਬਣ ਰਹੀ ਹੈ, ਤਾਂ ਹੀ ਟਿਕ ਕੇ ਬੈਠੀ ਹੈ। ਪੈਰਾਂ ਦੇ ਵੀ ਕੱਟਣੇ?
ਹਾਂ।
ਪੈਰਾਂ ਦੇ ਵੀ ਇੰਨੇ ਵਾਧੇ ਜਿੰਨੇ ਹੱਥਾਂ ਦੇ ਵਾਧੇ।
ਹੋਰ ਉਦਣ ਨਾਲੇ ਕੱਟੇ ਸੀ, ਪੈਰਾਂ ਦੇ ਵੀ ਹੱਥਾਂ ਦੇ ਵੀ।
ਹੂ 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 ਕੂ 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 ਕੂ। ਲੈ ਲਓ ਜੀ, ਹੱਥਾਂ ਦੇ ਕੱਟੇ ਗਏ, ਹੁਣ ਪੈਰਾਂ ਦੇ ਦੇਖੋ ਕਟਾਊ। ਆਪ ਕੱਟਣੇ ਨਾ ਇਹ ਤਾਂ ਹੈ ਨਹੀਂ, ਹਜੇ ਤਾਂ ਟਿਕੀ ਬੈਠੀ ਹੈ, ਆਪ ਕੱਟੂਗੀ। ਜੀ ਮੂੰਹ ਕਿੰਨਾ ਉਹ ਕਰਿਆ ਹੈ।
ਕੀ ਕਰਦੀ ਹੈ? ਕੱਟ ਲਾ ਆ ਮੈਂ ਤੇਰੇ
ਨਾ ਨਾ, ਇਹਨੂੰ ਫੜਾ।
ਇਹਨੂੰ ਥੋੜੀ ਫੜਾਉਂਗੀ। ਲਓ ਜੀ, ਆਪਾਂ ਨਾ ਦੇ ਫਿਰ ਕੱਪੜੇ ਬਦਲਦੇ, ਬਹੁਤ ਕੱਪੜੇ ਚੇਂਜ ਕਰਾਉਂਦੀ ਆ, ਥੋੜੇ ਟਾਈਮ ਬਾਅਦ ਗੰਦੇ ਕਰ ਲੈਂਦੀ ਆ। ਹੁਣ ਖੇਡਣ ਲੱਗੀ ਸੀ ਇਹ ਨੂਰ ਨਾਲ, ਨੂਰ ਆਇਆ ਸੀ ਇਹਨੂੰ ਖਿਡਾਉਣ, ਇਹ ਨਾਲ ਖੇਡਦੀ ਆ ਹੁਣ ਇਹ। ਕਿੱਦਾਂ ਬੈਠੀ ਆ? ਤੂੰ ਵੀਰੇ ਨਾਲ ਖੇਡਦਾ ਸੀ ਅਨਾਇਤ? ਕਿਹਦਾ ਵੀਰਾ ਇਹ? ਅਨਾਇਤ ਦਾ। ਹੁਣ ਅਸੀਂ ਬੈੱਡ ਤੇ ਇਹਨੂੰ ਤਾਂ ਨਹੀਂ ਬਿਠਾਉਂਦੇ ਕਿਉਂਕਿ ਨੀਚੇ ਬਿਠਾਉਣੀ ਪੈਂਦੀ ਹੈ, ਇਹ ਡਿੱਗ ਜਾਂਦੀ ਹੈ। ਕੁਛ ਬੈਠਣ ਲੱਗ ਗਈ, ਕੁਛ ਨਾ, ਹੁਣ ਪੈ ਗਈ ਬੈੱਡ ਤੇ ਟਿਕਦੀ ਹੈ ਇਹ। ਹੁਣ ਬੈਠੀ ਖੇਡੀ ਤਾਂ ਜਾਂਦੀ ਆ ਫਿਰ। ਖੇਡਦੀ ਆ। ਲੱਗੇ ਸੀ ਭਿੰਡੀਆਂ, ਕਿਉਂਕਿ ਅੱਜ ਕੋਈ ਘਰੇ ਨਾ, ਦੁੱਧ ਗਰਮ ਕਰਦੇ ਆ ਦਹੀਂ ਵਾਲਾ, ਤੇ ਘਰੇ ਹੈ ਨਹੀਂ, ਫਿਰ ਹੁਣ ਇੱਥੇ ਹੀ ਬਣਾਉਣੀਆਂ ਪੈਣੀਆਂ। ਤੇ ਇਹ ਸਾਹਮਣੇ ਖੇਡਣ ਪਾਈ ਹੈ ਕਿਉਂਕਿ ਫਿਰ ਸਾਹਮਣੇ ਦਿਖ ਹੀ ਜਾਂਦੀ ਹੈ ਮੈਨੂੰ ਇਹ ਖੇਡਦੀ। ਹਾਂ, ਕੀ ਹੋਇਆ? ਆ ਦੇਖ ਲਓ, ਆਪਣੇ ਆਪ ਖੇਡਦੀ ਖੇਡਦੀ ਸੌਂ ਗਈ ਵੀ ਮੰਮਾ ਤਾਂ ਕੰਮ ਕਰਦੀ ਹੈ, ਮੈਂ ਹੁਣ ਥੋੜਾ ਟਾਈਮ ਸੌਂ ਹੀ ਜਾਂਦੀ ਹਾਂ। ਬਹੁਤ ਸਿਆਣੀ ਧੀ ਹੈ ਮੇਰੀ। ਕੀ ਹੋਇਆ? ਕੀ ਹੋਇਆ? ਤਾਇਆ ਰੋਟੀ ਦਿੰਦਾ ਨਹੀਂ ਹੈਗਾ? ਤਾਇਆ ਆਪੇ ਰੋਟੀ ਖਾਈ ਜਾਂਦਾ ਹੈ। ਕੀ ਹੋਇਆ ਭੋਲੂ? ਓਏ, ਕੀ ਹੋਇਆ ਪੁੱਤ? ਹੂੰ ਹਾਂ ਹਾਂ, ਖਾ ਜਾਵੇ ਤੂੰ, ਤੂੰ ਬੜਾ ਕੜਾ ਹੁੰਦਾ ਜਾਂਦਾ ਏ। ਹੂੰ ਕੀ ਹੋਇਆ? ਕੀ ਹੋਇਆ? ਕੀ ਹੋਇਆ ਤੈਨੂੰ? ਹੂੰ ਨੀਂਦ ਆਉਣ ਵੀ ਲੱਗ ਗਈ ਤੈਨੂੰ ਹੈ ਨਾ? ਇਹ ਤਾਂ ਨਾ ਇੰਨੀ ਜਲਦੀ ਉੱਠਿਆ ਕਰ, ਫਿਰ ਜਲਦੀ ਸੌਣਾ ਹੁੰਦਾ ਤੂੰ। ਡਿੱਗੇਗਾ, ਡਿੱਗ ਜਾਏਗਾ। ਹੂੰ ਦਿੰਦਾ ਨੀ ਰੋਟੀ ਤਾਇਆ? ਕਹ ਦਾਦੂ ਰੋਟੀ ਦੇ ਦੇ, ਤੁਸੀਂ ਖਾਈ ਜਾਂਦੇ ਹੋ। ਖਿਜਿਆ ਤੇ ਪਏ, ਹੱਥ ਨਹੀਂ ਲਾਉਣਾ। ਕੀ ਹੋਇਆ ਪੁੱਤ? ਸੌਣਾ ਹੈ ਫਿਰ? ਚਲ ਨਾਈਟ ਸੂਟ ਪਾਈਏ ਫਿਰ ਸੌਂ ਜੀਓ। ਆਹ ਦੇਖ ਲਓ, ਅੱਜ ਸੌਂ ਵੀ ਗਈ ਕਰਦੀ, ਹਜੇ ਅੱਠ ਵਜੇ ਆ। ਫਿਰ ਉਹੀ ਹੈ ਬਸ, ਜਲਦੀ ਉੱਠ ਜਾਣਾ, ਜਲਦੀ ਸੌਂ ਜਾਣਾ। ਚਲੋ ਗੁੱਡ ਨਾਈਟ ਸਾਰਿਆਂ ਨੂੰ। ਅੱਜ ਅਨਾਇਤ ਨੇ ਤਾਂ ਕੀਤੀ ਨਹੀਂ ਗੁੱਡ ਨਾਈਟ, ਇਹ ਤਾਂ ਪਹਿਲਾਂ ਹੀ ਸੌਂ ਗਈ। ਬਾਏ ਬਾਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ। ਲੋ ਇੱਧਰ ਅਸੀਂ ਕਰੀ ਤੀ ਗੁੱਡ ਨਾਈਟ, ਉੱਠ ਵੀ ਗਈ। ਪਾਪਾ ਨਾਲ ਬੋਲ ਨਹੀਂ ਰਹੀ, ਗੁੱਸੇ ਹੋ ਗਈ, ਪਤਾ ਨਹੀਂ ਕੀ ਹੋ ਗਿਆ।
ਉਹ ਲੈ।
ਅਨਾਇਤ, ਤੂੰ ਪਾਪਾ ਵੱਲ ਦੇਖਦਾ ਵੀ ਨਹੀਂ, ਕੀ ਹੋਇਆ ਪੁੱਤ?
ਹੂੰ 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 ਲਜਮੀ ਨਹੀਂ ਦੇਖ ਰਹੀ ਲੈ। ਕੀ ਗੱਲ?
ਅੱਖਾਂ ਚੱਖਾਂ ਤਾਂ ਨਹੀਂ ਪਾ ਰਹੀ ਹੈ ਨਾ?
ਹੂੰ।
ਅਨਾਇਤ, ਕੀ ਹੋਇਆ ਓਏ? ਕੀ ਹੋਇਆ? ਪਾਪਾ ਨਾਲ ਬੋਲਣਾ ਨਹੀਂ? ਦੇਖਦੀ ਨਹੀਂ। ਹੂੰ ਹਾਂ ਵੀ ਨਹੀਂ ਕਰੀ ਜਦੋਂ ਦੀ ਹੈ ਨਾ। ਉਹ ਦੇਖ, ਉਹ ਕਰਿਆ ਤੈਨੂੰ, ਬੋਲੀ ਹੈ ਤੇਰੇ ਨਾਲ? ਪਾਪਾ ਨਾਲ ਬੋਲਦਾ ਨਹੀਂ?
ਕਿਚ ਕਰ।
ਗੁੱਸੇ ਹੋ ਗਿਆ ਪਾਪਾ ਨਾਲ। ਦੇਖਦੀ ਨਹੀਂ ਸੱਚੀ ਕਰਦੀ। ਪਾਪਾ ਨੇ ਕਿਸੇ ਕਰੀ ਸੜਿਆ ਹੋਇਆ ਮੂੰਹ ਬਣਾਇਆ ਹਨਾ।